ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਦੋਰਾਂਗਲਾ ਪੁਲਿਸ ਵੱਲੋਂ 1 ਕਿਲੋ ਹੈਰੋਇਨ ਸਮੇਤ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਇੱਕ ਭੱਜਣ 'ਚ ਰਿਹਾ ਸਫਲ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਰਜਿੰਦਰ ਮਨਿਆਸ ਨੇ ਦੱਸਿਆ ਕਿ ਪੁਲਿਸ ਪਾਰਟੀ ਦੇ ਨਾਲ ਪਿੰਡ ਠਾਕਰਪੁਰ ਮੋੜ ਤੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਇੱਕ ਕਾਰ ਜੋ ਪਿੰਡ ਦੀ ਦਿਸ਼ਾ ਤੋਂ ਆਉਂਦੀ ਦਿਖੀ, ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਅਤੇ ਉਸ ਦੀ ਜਦ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ 1 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ। ਹੈਰੋਇਨ ਦੇ ਨਾਲ ਦੋ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਪਹਿਚਾਣ ਓਮਕਾਰ ਸਿੰਘ ਅਤੇ ਮਨਪ੍ਰੀਤ ਸਿੰਘ ਵਾਸੀ ਰਾਮਪੁਰ ਕਲੋਨੀ ਵਜੋਂ ਹੋਈ ਹੈ।
ਦੇਖੋ ਦੋਸਤੋ, ਜਿੱਦਾਂ ਤੁਸੀਂ ਆਲਰੇਡੀ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਇੱਕ ਮੁਹਿੰਮ ਚੱਲੀ ਹੋਈ ਹੈ, ਉਹਦੇ ਤਹਿਤ ਹੀ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਦੀਆਂ ਹਦਾਇਤਾਂ ਤੇ ਇਹ ਮੁਹਿੰਮ ਲਗਾਤਾਰ ਜਾਰੀ ਹੈ। ਇਸ ਦੀ ਲੜੀ ਵਿੱਚ ਕੱਲ੍ਹ ਦੋਰਾਂਗਲਾ ਪੁਲਿਸ ਨੇ ਠਾਕਰਪੁਰ ਨੇੜੇ ਨਾਕਾ ਲਾਇਆ ਸੀ ਔਰ ਇਸ ਬਾਰੇ ਸਾਨੂੰ ਬੀਐਸਐਫ ਨੇ ਵੀ ਥੋੜ੍ਹੀ ਇਨਫੋਰਮੇਸ਼ਨ ਇਹਦੇ ਬਾਰੇ ਦਿੱਤੀ ਹੋਈ ਸੀ। ਸੋ ਉਸ ਨਾਕੇ ਦੌਰਾਨ ਇੱਕ ਸਵਿਫਟ ਕਾਰ ਦੇ ਵਿੱਚੋਂ ਜਦੋਂ ਅਸੀਂ ਚੈਕਿੰਗ ਦੌਰਾਨ ਉਹਨਾਂ ਨੂੰ ਰੋਕਿਆ ਗਿਆ, ਉਹਨਾਂ 'ਚੋਂ ਇੱਕ ਮੁਜਰਮ ਜਿਹੜਾ ਹੈ, ਗੁਰਪ੍ਰੀਤ ਗੋਪੀ, ਜਿਹੜਾ ਚੱਕਰੀ ਦਾ ਰਹਿਣ ਵਾਲਾ, ਉਹ ਭੱਜ ਗਿਆ। ਮੌਕੇ ਤੇ ਦੋ ਜਿਹੜੇ ਮੁਜਰਮ ਹੈ, ਓਂਕਾਰ ਸਿੰਘ ਤੇ ਮਨਪ੍ਰੀਤ ਕੁਮਾਰ, ਇਹ ਦੋਨੇ ਸੰਦਲਪੁਰ ਪਿੰਡ ਦੇ ਹੈ, ਜਿਹੜਾ ਕਿ ਥਾਣਾ ਦੋਰਾਂਗਲਾ 'ਚ ਪੈਂਦਾ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਸਾਨੂੰ 1 ਕਿਲੋ 68 ਮਿਲੀਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਸੋ ਆਪਾਂ ਇਹਨਾਂ ਦੇ ਖਿਲਾਫ ਅੰਡਰ ਐਨਡੀਪੀਐਸ ਐਕਟ ਪਰਚਾ ਦਰਜ ਕਰ ਲਿਆ ਔਰ ਇਹਨਾਂ ਦੇ ਪੁਲਿਸ ਰਿਮਾਂਡ ਲੈ ਕੇ ਅੱਗੇ ਬੈਕਵਰਡ ਲਿੰਕ, ਕਿੱਥੋਂ ਇਹ ਹੈਰੋਇਨ ਆਈ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਜੀ। ਇਹਨਾਂ ਵਿੱਚੋਂ ਇੱਕ ਮੁਜਰਮ ਦੇ ਖਿਲਾਫ ਸ਼ਰਾਬ ਦੇ ਪਰਚੇ ਔਰ ਲੜਾਈ ਝਗੜੇ ਦੇ ਦਰਜ ਹੈ। ਇਸ ਤੋਂ ਇਲਾਵਾ ਦੂਜੇ ਲੜਕੇ ਦੇ ਖਿਲਾਫ ਇੱਦਾਂ ਦਾ ਕੋਈ ਅਜੇ ਮਾਮਲੇ ਦਰਜ ਨਹੀਂ ਹੈ। ਇਹਦੇ ਤਸਕਰੀ ਲਿੰਕ ਜੋ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਹੈ ਵੀ ਇਹ ਬਾਰਡਰ ਕ੍ਰਾਸ ਤੋਂ ਇਹਨਾਂ ਦੇ ਸਬੰਧ ਹੈਗੇ ਆ, ਜਿੱਥੋਂ ਸਮਗਲਿੰਗ ਹੋ ਰਹੀ ਹੈ, ਔਰ ਇਸ ਬਾਰੇ ਆਪਾਂ ਜਿਹੜੀ ਹੈ ਕਾਫੀ ਡੂੰਘਾਈ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਾਂ ਕਿ ਬੈਕਵਰਡ ਲਿੰਕ ਔਰ ਇਲਾਕੇ ਦੇ ਵਿੱਚ ਕੌਣ ਸਮਗਲਿੰਗ ਕਰ ਰਿਹਾ, ਇਹਦੇ ਉੱਤੇ ਵੀ ਆਪਾਂ ਗੰਭੀਰਤਾ ਨਾਲ ਜਾਂਚ ਕਰ ਰਹੇ ਹਾਂ।